ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਅਪਡੇਟ ਤੁਹਾਨੂੰ ਦਿਆਂਗੇ, ਔਰ ਡੈਮਾਂ ਨੂੰ ਲੈ ਕੇ ਜੋ ਨਵੀਆਂ ਅਪਡੇਟਸ ਆ ਰਹੀਆਂ ਨੇ ਉਹ ਤੁਹਾਨੂੰ ਦੱਸਾਂਗੇ। ਘੱਗਰ ਦੇ ਬਾਰੇ ਜੋ ਸਵਾਲ ਨੇ, ਜੋ ਨਵੀਆਂ ਅਪਡੇਟਸ ਆ ਰਹੀਆਂ ਨੇ, ਉਹ ਵੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਇਸ ਲਈ ਦੀਆਂ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਲਈਏ ਤੇ ਲਗਭਗ ਨੌ ਵੱਜਣ ਜਾ ਰਹੇ ਆ ਜੀ ਰਾਤ ਦੇ, ਤੇ ਦੋ ਸਤੰਬਰ ਦਾ ਦਿਨ ਲੰਘ ਚੁੱਕਾ ਤੇ ਰਾਤ ਹੈ ਜਿਹੜੀ ਇਸ ਵੇਲੇ ਚੱਲਦੀ ਹੋਈ ਹੈ। ਜਿਵੇਂ ਕਿ ਅਸੀਂ ਅੱਜ ਸਵੇਰ ਵੇਲੇ ਇੱਕ ਪੋਸਟ ਪਾ ਕੇ ਇਹ ਗੱਲ ਜਿਹੜੀ ਹੈ ਆਖੀ ਸੀ ਕਿ ਅੱਜ ਜਿਹੜਾ ਹੁਣ ਮੌਜੂਦਾ ਸਿਸਟਮ ਚੱਲਦਾ ਪਿਆ, ਜਿਹੜਾ ਕਿ ਪੰਜਾਬ, ਹਰਿਆਣਾ, ਰਾਜਸਥਾਨ ਪਹਾੜਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਮੀਂਹਾਂ ਦੀਆਂ ਲਵਾ ਰਿਹਾ। ਸੋ ਇਹ ਸਿਸਟਮ ਹੁਣ ਜਲਦ ਜਿਹੜਾ ਸਮਾਪਤ ਹੋਣ ਜਾ ਰਿਹਾ ਤੇ ਇਹਦਾ ਅਖੀਰਲਾ ਦੌਰ ਹੁਣ ਜਿਹੜਾ ਮੀਂਹਾਂ ਦਾ ਲੱਗਣ ਜਾ ਰਿਹਾ। ਸੋ ਇਹ ਸਿਸਟਮ ਦਾ ਅਗਲੇ ਕਹਿ ਲਈਏ ਕਿ ਅਗਲੇ ਚੌਵੀ ਘੰਟੇ ਜਿਹੜੇ ਆ ਮੈਦਾਨਾਂ ਲਈ ਅਹਿਮ ਨੇ। ਕੱਲ੍ਹ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਹੈਗੇ ਨੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵੀ ਤੁਹਾਨੂੰ ਦੱਸ ਦਿੰਦੇ ਹਾਂ। ਮਾਝੇ ਵਾਲੇ ਖੇਤਰਾਂ ਤੋਂ ਸ਼ੁਰੂ ਹੋ ਜਾਂਦੇ ਹਾਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ ਦੇ ਕੁਛ ਖੇਤਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਔਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਨਾਲ ਲੱਗਦੇ ਹਰਿਆਣਾ ਦੇ ਉੱਤਰੀ ਭਾਗ, ਪੰਚਕੂਲਾ ਦੇ ਨਾਲ ਲੱਗਦੇ ਇੱਧਰ ਅੰਬਾਲੇ ਆ ਜਾਈਏ, ਕੈਥਲ ਆ ਜਾਈਏ, ਕਰਨਾਲ, ਇਹਨਾਂ ਭਾਗਾਂ ਤੱਕ ਜਿਹੜੀਆਂ ਨੇ ਕਾਰਵਾਈਆਂ ਰਹਿ ਸਕਦੀਆਂ ਨੇ। ਹਲਕੇ ਤੋਂ ਲੈ ਕੇ ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਲੱਗ ਜਾਣ। ਇਸ ਤੋਂ ਇਲਾਵਾ ਇਹਨਾਂ ਦੇ ਨਾਲ ਲੱਗਦੇ ਜਿਹੜੇ ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਖੇਤਰ ਹੈ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਕੁਛ ਖੇਤਰ ਹੋ ਸਕਦੇ ਨੇ ਮਾਨਸਾ ਦੇ, ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ, ਇਹਨਾਂ ਖੇਤਰਾਂ ਤੱਕ ਮੀਂਹ ਦੀਆਂ ਕਾਰਵਾਈਆਂ ਪਹੁੰਚਣਗੀਆਂ। ਪਰ ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਰਹਿਣਗੇ। ਭਾਰੀ ਮੀਂਹ ਹੁਣ ਸੀਮਿਤ ਰਹਿ ਜਾਣਗੇ ਲੁਧਿਆਣਾ, ਪਟਿਆਲਾ ਤੋਂ ਲੈ ਕੇ ਪੁਆਧ ਖੇਤਰ, ਦੁਆਬਾ ਖੇਤਰ ਦੇ ਮਾਝੇ ਦੇ ਖੇਤਰਾਂ ਤੱਕ। ਸੋ ਮੈਦਾਨਾਂ ਦੇ ਵਿੱਚ ਕੱਲ੍ਹ ਇਹ ਸਿਸਟਮ ਦਾ ਅਖੀਰਲਾ ਦੌਰ ਹੈ। ਅਖੀ ਇਸ ਤੋਂ ਬਾਅਦ ਜਿਹੜਾ ਪਹਾੜਾਂ ਦੇ ਵਿੱਚ ਆਪਾਂ ਆਖੀਏ ਤੇ ਅਗਲੇ ਅਠਤਾਲੀ ਘੰਟੇ ਪਹਾੜਾਂ ਦੇ ਵਿੱਚ ਹਾਲੇ ਇਹ ਸਿਸਟਮ ਸਰਗਰਮ ਰਹੇਗਾ ਤੇ ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਭਾਗਾਂ ਦੇ ਵਿੱਚ ਜ਼ਬਰਦਸਤ ਮੀਂਹ ਹਾਲੇ ਲਗਵਾਵੇਗਾ। ਪਰ ਕੱਲ੍ਹ ਤੋਂ ਬਾਅਦ ਜਿਹੜੀਆਂ ਗਤੀਵਿਧੀਆਂ ਮੀਂਹਾਂ ਦੀਆਂ ਉਹ ਪਹਾੜਾਂ ਦੇ ਵਿੱਚ ਵੀ ਘੱਟ ਜਾਣਗੀਆਂ, ਯਾਨੀ ਕਿ ਕੱਲ੍ਹ ਤਿੰਨ ਤਰੀਕ ਹੈ, ਚਾਰ ਤਰੀਕ ਤੋਂ ਉੱਪਰਲੇ ਪਾਸੇ ਵੀ ਮੀਂਹ ਘਟਣੇ ਸ਼ੁਰੂ ਹੋ ਜਾਣਗੇ। ਸੋ ਇਹ ਤਾਂ ਰਾਹਤ ਹੈ ਜੀ ਸਿਸਟਮ ਤੋਂ, ਪਰ ਜਿਹੜੇ ਹੜ੍ਹ ਆਏ ਹੋਏ ਨੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਹੜ੍ਹਾਂ ਤੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਘੱਗਰ ਦੀ, ਘੱਗਰ ਦੇ ਵਿੱਚ ਹਾਲੇ ਕੋਈ ਅਲਰਟ ਨਹੀਂ ਆ, ਨਾ ਤਾਂ ਪਟਿਆਲੇ ਦੇ ਵਿੱਚ, ਨਾ ਇੱਧਰ ਮਾਨਸਾ ਸਰਦੂਲਗੜ੍ਹ ਦੇ ਵਿੱਚ। ਕਿਉਂ ਘੱਗਰ ਹਜੇ ਚੜ੍ਹ ਕੇ ਤਾਂ ਚੱਲਦਾ ਪਿਆ, ਪਰ ਉਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਠੀਕ ਠਾਕ ਹੈ ਹਾਲੇ। ਉਹ ਘੱਗਰ ਜ਼ਰੂਰ ਚੜ੍ਹ ਕੇ ਚੱਲ ਰਿਹਾ, ਪਰ ਜਿਹੜਾ ਅੱਜ ਗੋਹਲੇ ਚੀਕੇ ਆਪਾਂ ਦੇਖਦੇ ਹਾਂ ਤੇ ਬਿਆਲੀ ਕੁ ਹਜ਼ਾਰ ਕਿਊਸਕ ਦੇ ਲਗਭਗ ਪਾਣੀ ਜਿਹੜਾ ਉਹਦੇ ਵਿੱਚ ਆ ਰਿਹਾ ਘੱਗਰ ਦੇ ਵਿੱਚ। ਸੋ ਘੱਗਰ ਬਹੁਤੇ ਖੇਤਰਾਂ ਦੇ ਵਿੱਚ ਹਾਲੇ ਠੀਕ ਠਾਕ ਹੈ ਅਤੇ ਉਹਦੇ ਪਾਸਿਓਂ ਅਲਰਟ ਚੌਕਸ ਰਹਿਣ ਲਈ ਜ਼ਰੂਰ ਕਿਹਾ ਗਿਆ, ਪਰ ਚੇਤਾਵਨੀ ਅਲਰਟ ਵੱਡੇ ਪੱਧਰ 'ਤੇ ਹਾਲੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਨਹੀਂ ਕੀਤਾ ਗਿਆ। ਜੇਕਰ ਗੱਲ ਕਰਦੇ ਹਾਂ B B M B Bhakra Beas management board ਵੱਲੋਂ ਜੋ ਅਪਡੇਟਸ ਆ ਰਹੀਆਂ ਨੇ, ਭਾਖੜਾ ਦੇ ਵਿੱਚ ਗੱਲ ਕਰਦੇ ਹਾਂ ਪਿੱਛੋਂ ਜਿਹੜਾ ਪਾਣੀ ਆ ਰਿਹਾ ਚੁਹੱਤਰ ਹਜ਼ਾਰ ਕਿਊਸਕ ਦੇ ਲਗਭਗ, ਅਤੇ ਜਿਹੜਾ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਡੈਮ ਦੇ ਵਿੱਚ ਤੇ ਉਦੋਂ ਛੱਡਿਆ ਜਾ ਰਿਹਾ ਚੁਰੰਜਾ ਹਜ਼ਾਰ ਕਿਊਸਕ ਦੇ ਲਗਭਗ। ਸੋ ਅੱਗੇ ਆਉਂਦਾ ਆਉਂਦਾ ਪਾਣੀ ਰੋਪੜ ਹੈੱਡ ਤੋਂ ਅੱਗੇ ਗੱਲ ਕਰੀਏ ਤੇ ਵਿੱਚ ਇਹਦੇ ਕਾਫੀ ਨਦੀਆਂ ਨਾਲੇ ਚੋਅ ਜਿਹੜੇ ਆ ਕੇ ਡਿੱਗਦੇ ਆ ਸਤਲੁਜ ਦੇ ਵਿੱਚ। ਸੋ ਅੱਗੇ ਪਹੁੰਚਦੇ ਪਹੁੰਚਦੇ ਜਿਹੜਾ ਸਤਲੁਜ ਹਰੀਕੇ ਹੈੱਡ 'ਤੇ ਜਦੋਂ ਪਹੁੰਚਦਾ ਤੇ ਇਹਦੀ ਮਾਤਰਾ ਕਾਫੀ ਵੱਧ ਜਾਂਦੀ ਹੈ। ਇੱਕ ਡੇਢ ਲੱਖ ਦੇ ਕਿਊਸਕ ਲਗਭਗ ਸਤਲੁਜ ਦਾ ਪਾਣੀ ਹਰੀਕੇ ਹੈੱਡ 'ਤੇ ਪਹੁੰਚ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਪੌਂਗ ਡੈਮ ਦੀ, ਤੇਰ੍ਹਾਂ ਸੌ ਨੱਬੇ ਦੇ ਆਸ-ਪਾਸ ਉੱਥੇ ਉਹਦਾ ਲੈਵਲ ਚੱਲਦਾ ਪਿਆ ਫੁੱਟ 'ਤੇ। ਜਿਵੇਂ ਕਿ ਸਤਲੁਜ ਦਾ ਜੇਕਰ ਗੱਲ ਕਰੀਏ ਭਾਖੜੇ ਦੇ ਲੈਵਲ ਦੀ, ਤੇ ਸੋਲਾਂ ਸੌ ਅੱਸੀ ਉਹਦੀ ਕਪੈਸਿਟੀ ਦੀ ਜਿਹੜੀ ਰੈੱਡ ਲਾਈਨ ਹੈ, ਪਰ ਉਹ ਸੋਲਾਂ ਸੌ ਸਤੱਤਰ ਦੇ ਆਸ-ਪਾਸ ਹਾਲੇ ਚੱਲ ਰਿਹਾ ਅਤੇ ਤਿੰਨ ਫੁੱਟ ਹਾਲੇ ਡੈਮ ਓਨਾ ਰੈੱਡ ਲਾਈਨ ਤੋਂ। ਰੈੱਡ ਲਾਈਨ 'ਤੇ ਇਹ ਡੈਮ ਲਿਜਾਇਆ ਵੀ ਨਹੀਂ ਜਾਏਗਾ, ਕਾਫੀ ਪਾਣੀ ਹਾਲੇ ਆਉਂਦੇ ਦਿਨਾਂ ਦੇ ਵਿੱਚ ਵਾਧੂ ਛੱਡਿਆ ਜਾਵੇਗਾ। ਪੌਂਗ ਡੈਮ ਜਿਹੜਾ ਕਪੈਸਿਟੀ ਲੈਵਲ ਹੈ ਤੇਰ੍ਹਾਂ ਸੌ ਨੱਬੇ ਫੁੱਟ 'ਤੇ, ਜਿਹੜਾ ਤੇਰ੍ਹਾਂ ਸੌ ਨੱਬੇ 'ਤੇ ਹੀ ਇਹ ਡੈਮ ਹਾਲੇ ਚੱਲ ਰਿਹਾ, ਜਿਹਦੇ ਸਦਕਾ ਇੱਕ ਲੱਖ ਵੀਹ ਹਜ਼ਾਰ ਪਾਣੀ ਪਿੱਛੋਂ ਆ ਰਿਹਾ ਜਿਹੜਾ ਡੈਮ ਦੇ ਵਿੱਚ ਅਤੇ ਅੱਗੇ ਛੱਡਿਆ ਜਾ ਰਿਹਾ ਅੱਸੀ ਕੁ ਹਜ਼ਾਰ ਦੇ ਕਿਊਸਕ ਦੇ ਲਗਭਗ। ਸੋ ਅੱਗੇ ਆਉਂਦੇ ਆਉਂਦੇ ਬਿਆਸ ਦੇ ਵਿੱਚ ਵੀ ਜਿਹੜੀਆਂ ਖੱਡਾਂ ਚੋਂ ਆ ਕੇ ਡਿੱਗਦੀਆਂ ਨੇ ਅਤੇ ਇਹਦਾ ਵੀ ਪਾਣੀ ਇੱਕ ਡੇਢ ਲੱਖ ਜਾਂ ਕਹਿ ਲਈਏ ਦੋ ਕੁ ਲੱਖ ਦੇ ਕਰੀਬ ਅੱਗੇ ਪਹੁੰਚ ਰਿਹਾ ਹਰੀਕੇ ਹੈੱਡ 'ਤੇ। ਸੋ ਕੁੱਲ ਮਿਲਾ ਕੇ ਜਿਹੜਾ ਹਰੀਕੇ ਹੈੱਡ 'ਤੇ ਪਾਣੀ ਪਹੁੰਚ ਰਿਹਾ ਪਿੱਛੋਂ, ਉਹ ਤਿੰਨ ਲੱਖ ਦੇ ਆਸ-ਪਾਸ ਇਸ ਵੇਲੇ ਕਿਊਸਕ ਦੇ ਹਿਸਾਬ ਨਾਲ ਪਹੁੰਚ ਰਿਹਾ ਅਤੇ ਜਿਹੜਾ ਅੱਗੇ ਛੱਡਿਆ ਜਾ ਰਿਹਾ ਦੋ ਲੱਖ ਅੱਸੀ ਹਜ਼ਾਰ ਦੇ ਕਿਊਸਕ ਅੱਗੇ ਪਾਣੀ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ। ਸੋ ਕਹਿਣ ਦਾ ਭਾਵ ਅਗਲੇ ਜਿਹੜੇ ਚੌਵੀ ਅਠਤਾਲੀ ਜਾਂ ਕਹਿ ਲਈਏ ਅਗਲੇ ਜਿਹੜੇ ਬਹੱਤਰ ਘੰਟੇ ਨੇ, ਉਹ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਜਿਹੜੇ ਖੇਤਰ ਇਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਇੱਥੋਂ ਰਾਹਤ ਮਿਲਣ ਦੀ ਹੜ੍ਹਾਂ ਦੀ ਫਿਲ ਫਿਲਹਾਲ ਹਾਲੇ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ। ਸਗੋਂ ਇਹ ਸਿਚੁਏਸ਼ਨ ਥੋੜ੍ਹੀ ਹੋਰ ਵਿਗੜ ਸਕਦੀ ਹੈ, ਕਿਉਂਕਿ ਜਿਹੜਾ ਪਾਣੀ ਦਾ ਲੈਵਲ ਆ ਉਹ ਵਧਾਇਆ ਜਾ ਰਿਹਾ, ਤਿੰਨ ਲੱਖ ਦੇ ਕਰੀਬ ਕਿਊਸਕ ਪਾਣੀ ਹਾਲੇ ਹੋਰ ਛੱਡਿਆ ਜਾਣਾ ਹਰੀਕੇ ਹੈੱਡ ਤੋਂ। ਸੋ ਰਾਹਤ ਉਹ ਮਿਲਣੀ ਆ ਉਦੋਂ ਜਦੋਂ ਪਿੱਛੋਂ ਪਾਣੀ ਦਾ ਫਲੋ ਘਟੇਗਾ। ਜੇਕਰ ਬੀ ਬੀ ਐਮ ਬੀ ਵੱਲੋਂ ਪਿੱਛੋਂ, ਕਿਉਂਕਿ ਪ੍ਰਸ਼ਾਸਨ ਦੀ ਵੀ ਮਜਬੂਰੀ ਆ, ਪਾਣੀ ਛੱਡਣਾ ਜ਼ਰੂਰੀ ਹੈ ਅਤੇ ਡੈਮ ਫੁੱਲ ਨਹੀਂ ਭਰੇ ਜਾ ਸਕਦੇ। ਜਦੋਂ ਕਪੈਸਿਟੀ ਰੈੱਡ ਲਾਈਨ ਦੇ ਨੇੜੇ ਪਹੁੰਚਦੇ ਆ ਡੈਮ ਅਤੇ ਉਹ ਪਾਣੀ ਰਿਲੀਜ਼ ਕਰਨਾ ਜ਼ਰੂਰੀ ਹੋ ਜਾਂਦਾ। ਇਸ ਲਈ ਜਦੋਂ ਪਾਣੀ ਪਿੱਛੋਂ ਘਟਣਗੇ, ਡੈਮ ਥੋੜ੍ਹੇ ਓਨੇ ਹੋਣਗੇ, ਫਿਰ ਰਾਹਤ ਜਿਹੜੀ ਆ ਸਤਲੁਜ ਅਤੇ ਬਿਆਸ ਪੱਖੋਂ ਮਿਲੇਗੀ ਅਤੇ ਅੱਗੇ ਹਰੀਕੇ ਹੈੱਡ 'ਤੇ ਪਾਣੀ ਪਹੁੰਚਣਾ ਘੱਟ ਹੋਏਗਾ। ਸੋ ਇਹਤਿਆਤਨ ਵਜੋਂ ਅੱਜ ਜਿਹੜੇ ਆ ਲੁਧਿਆਣੇ ਜ਼ਿਲ੍ਹੇ ਦੇ ਆਸ-ਪਾਸ ਖੇਤਰਾਂ ਦੇ ਵਿੱਚ ਅਲਰਟ ਜਾਰੀ ਕੀਤੇ ਗਏ ਨੇ। ਅੱਗੇ ਵਧਦੇ ਹੋਏ ਇੱਧਰ ਸੁਲਤਾਨਪੁਰ ਲੋਧੀ, ਫਿਲੌਰ, ਨਕੋਦਰ, ਇੱਥੇ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਲਰਟ 'ਤੇ ਰਹਿਣ ਨੂੰ ਕਿਹਾ ਗਿਆ, ਕਿਉਂਕਿ ਸਤਲੁਜ ਦੇ ਵਿੱਚ ਪਾਣੀ ਵਧਾ ਕੇ ਛੱਡਿਆ ਜਾਵੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੌਲੀ ਹੌਲੀ ਪਾਣੀ ਦਾ ਪੱਧਰ ਉਹਦੇ ਵਿੱਚ ਵਧਾਇਆ ਜਾ ਰਿਹਾ। ਸੋ ਆਉਂਦੇ ਜਿਹੜੇ ਚੌਵੀ ਅਠਤਾਲੀ ਘੰਟੇ ਨੇ ਕਾਫੀ ਅਹਿਮ ਨੇ ਹਰੀਕੇ ਹੈੱਡ ਤੋਂ ਅੱਗੇ ਜਿਹੜੇ ਖੇਤਰ ਪੈਂਦੇ ਆ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਲਈ। ਦੂਜੇ ਪਾਸੇ ਘੱਗਰ ਵੀ ਕਾਫੀ ਅਹਿਮ ਨੇ ਅਗਲੇ ਚੌਵੀ ਘੰਟੇ, ਕਿ ਜੇਕਰ ਘੱਗਰ ਦੇ ਕੈਚਮੈਂਟ ਏਰੀਏ ਦੇ ਵਿੱਚ ਮੀਂਹ ਪੈ ਗਿਆ ਤਾਂ ਸਾਰਾ ਪਾਣੀ ਘੱਗਰ ਦੇ ਵਿੱਚ ਆਉਣਾ, ਸੋ ਇਹਦੇ ਵਿੱਚ ਚੜ੍ਹਨ ਦੇ ਆਸਾਰ ਹੋਣਗੇ। ਸੋ ਇਹ ਵੀ ਕਾਫੀ ਕੁਝ ਡਿਪੈਂਡ ਕਰਦਾ ਅਗਲੇ ਚੌਵੀ ਘੰਟਿਆਂ ਦੇ ਵਿੱਚ। ਸਿਸਟਮ ਦਾ ਕੱਲ੍ਹ ਮੈਦਾਨਾਂ ਲਈ ਅਖੀਰਲਾ ਦਿਨ ਹੈ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਮੀਂਹ ਪੈਣੇ ਆ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਪਰਸੋਂ ਤੋਂ ਕਾਰਵਾਈਆਂ ਘੱਟ ਜਾਣਗੀਆਂ ਮੈਦਾਨਾਂ ਦੇ ਵਿੱਚ, ਪਰ ਪਹਾੜਾਂ ਦੇ ਵਿੱਚ ਜਾਰੀ ਰਹਿਣਗੀਆਂ। ਅਤੇ ਉਸ ਤੋਂ ਬਾਅਦ ਗੱਲ ਕਰੀਏ ਚਾਰ ਪੰਜ ਤਰੀਕ ਤੋਂ, ਅਤੇ ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਮੀਂਹਾਂ ਦੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਹਾਲਾਂਕਿ ਜਿਹੜੇ ਮੌਨਸੂਨ ਦਾ ਸੀਜ਼ਨ ਹੈ ਅਤੇ ਟੁੱਟਵੀਆਂ ਕਾਰਵਾਈਆਂ ਜਾਰੀ ਰਹਿਣਗੀਆਂ ਪੰਜ, ਛੇ, ਸੱਤ, ਅੱਠ ਤਰੀਕ ਤੱਕ ਵੀ। ਬਾਕੀ ਜਿਵੇਂ ਜਿਵੇਂ ਅਪਡੇਟਸ ਆਉਂਦੀਆਂ ਰਹਿਣਗੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।